ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਅਰਜ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਜਿਵੇਂ ਕਿ ਅਸੀਂ ਲੰਬੇ ਸਮੇਂ ਤੋਂ ਰੁੱਖਾਂ ਬਾਰੇ ਗੱਲ ਕਰਦੇ ਆਉਂਦੇ ਹਾਂ, ਬਹੁਤ ਸਾਰੇ ਰੁੱਖ ਅਸੀਂ ਜਿਹੜੇ ਸਾਡੇ ਪੁਰਾਤਨ ਪੰਜਾਬ ਦੇ ਰੁੱਖ ਹੈਗੇ ਆ, ਉਹਨਾਂ ਦੇ ਨਾਂ ਤੇ ਗੁਰੂ ਘਰ ਬਣੇ ਹੋਏ ਆ। ਅਸੀਂ ਇਹਨੂੰ ਕਾਫੀ ਸੰਗਤ ਨੂੰ ਦਰਸ਼ਨ ਕਰਾਏ। ਜਿਵੇਂ ਅਸੀਂ ਗੁਰੂ ਗੋਬਿੰਦ ਸਿੰਘ ਜੀ ਮਾਰਗ ਕਵਰ ਕੀਤਾ, ਉੱਥੇ ਅਸੀਂ ਬਹੁਤ ਸਾਰੇ ਗੁਰੂ ਘਰ ਦਿਖਾਏ, ਪੁਰਾਣੇ ਸਾਡੇ ਰੁੱਖ ਸੀਗੇ ਮੌਜੂਦ, ਉਹਨਾਂ ਨੂੰ ਸਾਰਾ ਕਵਰ ਕੀਤਾ। ਉਸ ਵਾਰ ਮੀਰੀ ਪੀਰੀ ਮਾਰਗ ਅਸੀਂ ਕਵਰ ਕੀਤਾ, ਨੌਵੇਂ ਪਾਤਸ਼ਾਹ ਦਾ ਮਾਰਗ ਕਵਰ ਕੀਤਾ ਤੇ ਪਹਿਲੇ ਪਾਤਸ਼ਾਹ ਤੇ ਕੁਝ ਗੁਰੂ ਘਰ ਅਸੀਂ ਦਿਖਾਏ, ਮਤਲਬ ਜਿੱਥੇ ਰੁੱਖਾਂ ਦੇ ਨਾਲ ਸੰਬੰਧਿਤ ਹੈਗੇ ਆ। ਅੱਜ ਅਸੀਂ ਪਿੰਡ ਵਡਾਲਾ ਗ੍ਰੰਥੀਆਂ ਪਹੁੰਚੇ ਹੋਏ ਆ। ਇਹ ਜ਼ਿਲ੍ਹਾ ਗੁਰਦਾਸਪੁਰ ਦਾ ਪਿੰਡ ਆ ਤੇ ਇੱਥੇ ਤਹਿਸੀਲ ਜਿਹੜੀ ਬਟਾਲਾ ਲੱਗਦੀ ਹੈ ਇਹਨੂੰ ਮਤਲਬ, ਤਾਂ ਇੱਥੇ ਵੀ ਜਿਹੜਾ ਗੁਰੂ ਘਰ ਫਲਾਹੀ ਦੇ ਦਰਖਤ ਦੇ ਨਾਂ ਤੇ ਫਲਾਹੀ ਸਾਹਿਬ ਗੁਰਦੁਆਰਾ ਹੈਗਾ। ਤਾਂ ਇਸ ਫਲਾਹੀ ਸਾਹਿਬ ਦੇ ਗੁਰਦੁਆਰੇ ਬਾਰੇ ਜਾਣਕਾਰੀ ਲੈਣ ਵਾਸਤੇ ਸਾਡੇ ਨਾਲ ਜਸਜੀਤ ਸਿੰਘ ਜੀ ਗ੍ਰੰਥੀ ਹੈਗੇ ਆ ਗੁਰੂ ਘਰ ਦੇ, ਉਹ ਸਾਨੂੰ ਇਹਨਾਂ ਦਾ ਇਤਿਹਾਸ ਦੱਸਣਗੇ ਵੀ ਇਸ ਫਲਾਹੀ ਦਾ ਕੀ ਇਤਿਹਾਸ ਹੈਗਾ।
ਸਮੂਹ ਨਾਨਕ ਲੇਵਾ ਸਿੱਖ ਸੰਗਤਾਂ ਨੂੰ ਸਭ ਤੋਂ ਪਹਿਲਾਂ ਗੁਰ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀਆਂ ਦੇ ਮੁਬਾਰਕ ਚਰਨ ਪਾਵਨ ਧਰਤੀ, ਪਵਿੱਤਰ ਧਰਤੀ ਗੁਰਦੁਆਰਾ ਫਲਾਹੀ ਸਾਹਿਬ ਵਿਖੇ ਪਏ। ਨਗਰ ਵਡਾਲਾ ਗ੍ਰੰਥੀਆਂ, ਕਾਦੀਆਂ ਰੋਡ, ਬਟਾਲਾ, ਜਿੱਥੇ ਗੁਰੂ ਸਾਹਿਬ ਜੀ ਦਾ ਦਰਬਾਰ ਸਥਿਤ ਹੈ। ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਵਿਆਹ 7 ਭਾਦੋਂ ਸੰਮਤ 1544 ਈਸਵੀ 1487 ਨੂੰ ਬਟਾਲਾ ਸ਼ਹਿਰ ਵਿਖੇ ਹੋਇਆ। ਆਨੰਦ ਕਾਰਜ ਤੋਂ ਅਗਲੇ ਦਿਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਅੰਮ੍ਰਿਤ ਵੇਲੇ ਇੱਥੇ ਚੱਲ ਕੇ ਦਰਸ਼ਨ ਮੇਲੇ ਦੇਣ ਵਾਸਤੇ ਵੱਡ ਪੁਰਖਿਆਂ ਤੋਂ ਪਤਾ ਲੱਗਾ ਸੀ ਕਿ ਜਿਨ੍ਹਾਂ ਨੂੰ 20 ਰੁਪਿਆਂ ਦਾ ਲੰਗਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਛਕਾਇਆ ਸੀ, ਜਿਨ੍ਹਾਂ ਵਿੱਚੋਂ ਮੇਨ ਸਾਧੂ ਰੇਨ ਦਾਸ ਜਿਹੜੇ ਸੀ ਉਹ ਇਸ ਜਗ੍ਹਾ ਦੇ ਉੱਤੇ ਮੌਜੂਦ ਸਨ, ਬੈਠੇ ਸਨ। ਤੋਂ ਸਤਿਗੁਰੂ ਜੀਆਂ ਨੂੰ ਯਾਦ ਕੀਤਾ ਉਹਨਾਂ ਨੇ ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਅੰਮ੍ਰਿਤ ਵੇਲੇ ਰੇਨ ਦਾਸ ਸਾਧੂ ਜੀ ਨੂੰ ਇੱਥੇ ਦਰਸ਼ਨ ਦੇਣ ਵਾਸਤੇ ਆਏ। ਅੰਮ੍ਰਿਤ ਵੇਲੇ ਦਾ ਸਮਾਂ ਸੀ। ਗੁਰੂ ਸਾਹਿਬ ਜੀ ਦੀ ਅਪਾਰ ਕਿਰਪਾ ਦੇ ਨਾਲ ਇੱਥੇ ਦਰਖਤ ਸਨ ਫਲਾਹੀ ਦੇ ਤੇ ਗੁਰੂ ਮਹਾਰਾਜ ਜੀ ਫਲਾਹੀ ਦੀ ਦਾਤਣ ਕਰ ਰਹੇ ਸਨ। ਆਮ ਸਿੱਖ ਸੰਗਤਾਂ ਜਿਹੜੀਆਂ ਸਨ ਦਰਸ਼ਨਾਂ ਵਾਸਤੇ ਜੁੜ ਗਈਆਂ। ਸੰਗਤਾਂ ਨੇ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਕੇ ਲਾਹਾ ਪ੍ਰਾਪਤ ਕੀਤਾ, ਜਨਮ ਸਫਲ ਕੀਤਾ ਤੇ ਗੁਰੂ ਸਾਹਿਬ ਜੀ ਨੂੰ ਬੇਨਤੀ ਕੀਤੀ ਕਿ ਮਹਾਰਾਜ ਆਪ ਜੀਆਂ ਦੇ ਮੁਬਾਰਕ ਚਰਨ ਇਸ ਪਾਵਨ ਸਥਾਨ ਦੇ ਉੱਤੇ ਪਏ ਨੇ ਤੇ ਸਾਨੂੰ ਕੋਈ ਇੱਥੇ ਦਰਸ਼ਨ ਵਾਸਤੇ ਕੋਈ ਨਿਸ਼ਾਨੀ ਦੇ ਕੇ ਜਾਓ। ਗੁਰੂ ਸਾਹਿਬ ਜੀ ਨੇ ਅਪਾਰ ਕਿਰਪਾ ਸਦਕਾ ਜਿਹੜੀ ਦਾਤਣ ਕਰ ਰਹੇ ਸਨ ਉਹੀ ਦਾਤਣ ਧਰਤੀ ਦੇ ਵਿੱਚ ਗੱਡ ਕੇ ਤੇ ਸੰਗਤਾਂ ਨੂੰ ਬੇਨਤੀ ਕੀਤੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਫਲਾਹੀ ਦਾ ਦਰਖਤ ਵਿਸ਼ਾਲ ਬਣੇਗਾ ਤੇ ਬਹੁਤ ਭਾਰੀ ਰੌਣਕਾਂ ਲੱਗਿਆ ਕਰਨਗੀਆਂ। ਗੁਰੂ ਸਾਹਿਬ ਦੀ ਅਪਾਰ ਕਿਰਪਾ ਦੇ ਨਾਲ ਇਸ ਸਥਾਨ ਨੂੰ ਜਿਹੜਾ ਹੋਂਦ ਵਿੱਚ ਲਿਆਂਦਾ ਸ਼੍ਰੀਮਾਨ ਸੰਤ ਸੱਚਖੰਡ ਵਾਸੀ ਬਾਬਾ ਬਸਤਾ ਸਿੰਘ ਜੀ, ਉਹਨਾਂ ਨੇ ਇਹ ਵਿਸ਼ਾਲ ਦਰਬਾਰ ਬਣਾ ਕੇ ਸਰੋਵਰ ਦੀ ਸੇਵਾ ਕਰਾ ਕੇ ਸੰਗਤਾਂ ਨੂੰ ਸਪੁਰਦੇ ਕੀਤਾ। ਉਪਰੰਤ ਉਹਨਾਂ ਤੋਂ ਵਰਸੋਏ ਸ੍ਰੀ ਮਾਨ ਸੰਤ ਬਾਬਾ ਹਜੂਰਾ ਸਿੰਘ ਜੀ ਨੇ ਬੜਾ ਲੰਮਾ ਸਮਾਂ ਸੇਵਾ ਕਰਾ ਕੇ ਤੇ ਇੱਥੋਂ ਲਾਹਾ ਪ੍ਰਾਪਤ ਕੀਤਾ। ਉਹਨਾਂ ਵੱਲੋਂ ਵਰਸਾਏ ਸ਼੍ਰੀ ਮਾਨ ਬਾਬਾ ਦਲੇਰ ਸਿੰਘ ਜੀ ਜਿਹੜੇ ਸਾਡੇ ਵਿੱਚ ਮੌਜੂਦ ਨੇ, ਉਹ ਇਸ ਪਾਵਨ ਅਸਥਾਨ ਦੀ ਸੇਵਾ ਨਿਭਾ ਰਹੇ ਨੇ। ਅੱਜ ਇੱਥੇ ਗੁਰੂ ਸਾਹਿਬ ਦੀ ਅਪਾਰ ਕਿਰਪਾ ਦੇ ਨਾਲ ਸੰਗਤਾਂ ਨਤਮਸਤਕ ਹੁੰਦੀਆਂ ਨੇ। ਅੰਮ੍ਰਿਤ ਵੇਲੇ ਤੋਂ ਲੈ ਕੇ ਸ਼ਾਮਾਂ ਤੱਕ ਕਥਾ ਕੀਰਤਨ ਵਿਚਾਰਾਂ ਚੱਲਦੀਆਂ ਨੇ। ਗੁਰੂ ਕੇ ਅਟੁੱਟ ਲੰਗਰਾਂ ਦੀ ਸੇਵਾ ਚੱਲ ਰਹੀ ਹੈ, ਇਮਾਰਤਾਂ ਦੀ ਸੇਵਾ ਚੱਲ ਰਹੀ ਹੈ। ਸੋ ਜੋ ਵੀ ਸੰਗਤਾਂ ਦੀ ਭਾਵਨਾ ਹੁੰਦੀ ਹੈ, ਗੁਰਮਤਿ ਅਨੁਸਾਰ ਗੁਰੂ ਨਾਨਕ ਪਾਤਸ਼ਾਹ ਜੀ ਉਹਨਾਂ ਭਾਵਨਾ ਨੂੰ ਪੂਰੀਆਂ ਕਰਕੇ ਨਦਰੀ ਨਦਰ ਨਿਹਾਲ ਕਰਦੇ ਨੇ। ਇੱਥੇ ਗੁਰੂ ਸਾਹਿਬ ਜੀ ਦੇ ਵਿਆਹ ਪੁਰਬ ਨੂੰ ਸਮਰਪਿਤ ਬਟਾਲਾ ਦੀ ਧਰਤੀ ਵਿਖੇ ਬਹੁਤ ਵੱਡਾ ਵਿਸ਼ਾਲ ਜੋੜ ਮੇਲਾ ਮਨਾਇਆ ਜਾਂਦਾ ਹੈ। ਉਸ ਤੋਂ ਅਗਲੇ ਦਿਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਪਵਿੱਤਰ ਯਾਦ ਨੂੰ ਸਮਰਪਿਤ ਗੁਰਦੁਆਰਾ ਫਲਾਹੀ ਸਾਹਿਬ ਵਿਖੇ ਬਹੁਤ ਵੱਡਾ ਜਿਹੜਾ ਹੈ ਜੋੜ ਮੇਲਾ ਮਨਾਇਆ ਜਾਂਦਾ ਹੈ, ਜੋ ਸਾਧ ਸੰਗਤ ਇਲਾਕੇ ਦੀ ਹੈ ਵੱਧ ਚੜ੍ਹ ਕੇ ਲਾਹਾ ਪ੍ਰਾਪਤ ਕਰਕੇ ਆਪਣੇ ਜੀਵਨ ਨੂੰ ਸਫਲ ਬਣਾਉਂਦੀਆਂ ਨੇ। ਸੋ ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਾਕੀ ਸੰਗਤ ਨੂੰ ਦੱਸਣਾ ਚਾਹਾਂਗੇ, ਇਸ ਤੋਂ ਇਲਾਵਾ ਇਸ ਫਲਾਹੀ ਸਾਹਿਬ ਦੇ ਗੁਰੂ ਘਰ ਤੋਂ ਇਲਾਵਾ ਬਾਕੀ ਸਾਡੇ ਪੰਜਾਬ ਦੇ ਮਾਲਵੇ ਇਲਾਕੇ ਵਿੱਚ ਇੱਕ ਫਲਾਹੀ ਸਾਹਿਬ ਗੁਰਦੁਆਰਾ ਧੁਲੇ ਪਿੰਡ ਮੌਜੂਦ ਹੈ ਜੀ, ਉੱਥੇ ਵੀ ਦਰਸ਼ਨ ਕਰ ਸਕਦੇ ਤੁਸੀਂ। ਇਸ ਤੋਂ ਬਾਅਦ ਇੱਕ ਲੱਖੀ ਜੰਗਲ ਪਿੰਡ ਆ ਬਠਿੰਡੇ ਜ਼ਿਲ੍ਹੇ ਦਾ, ਉੱਥੇ ਬਹੁਤ ਹੀ ਪੁਰਾਤਨ ਸਾਲਾਂ ਪੁਰਾਣੀ ਜਿਹੜੀ ਫਲਾਹੀ ਮੌਜੂਦ ਆ, ਫਲਾਹੀ ਦਾ ਰੁੱਖ ਅਜੇ ਵੀ ਮੌਜੂਦ ਆ ਉੱਥੇ। ਉੱਥੇ ਵੀ ਲੋਕ ਬਹੁਤ ਦਰਸ਼ਨ ਲਈ ਜਾਂਦੇ ਹੈਗੇ ਆ। ਤਾਂ ਇਹ ਜਿਹੜਾ ਫਲਾਹੀ ਦੇ ਰੁੱਖ ਬਾਰੇ ਕੁਛ ਆਪਾਂ ਦੱਸਣਾ ਚਾਹਾਂਗੇ। ਫਲਾਹੀ ਜਿਹੜਾ ਅਕੇਸ਼ੀਆ ਮੋਡੈਸਟਾ ਕਰਕੇ ਦਾ ਸਾਇੰਟੀਫਿਕ ਨੇਮ ਹੈਗਾ। ਇਸ ਸਮੇਂ ਫਲਾਹੀ ਦੇ ਬਹੁਤ ਹੀ ਸੁਗੰਧਮਈ ਫੁੱਲ ਲੱਗੇ ਹੋਏ ਆ। ਦਸੰਬਰ ਜਨਵਰੀ ਜਿਹਦੇ ਪੱਤੇ ਝੜ ਜਾਂਦੇ, ਫਿਰ ਇਹ ਮਾਰਚ 'ਚ ਪੱਤੇ ਕੱਢ ਕੇ ਨਾਲ ਹੀ ਫੁੱਲ ਕੱਢਦੀ ਆ। ਫਿਰ ਉਸ ਤੋਂ ਬਾਅਦ ਇਹ ਅਪ੍ਰੈਲ ਮਈ ਤੱਕ ਇਹਦੇ ਫੁੱਲ ਜਿਹੜੇ ਸੁਗੰਧਮਈ ਫੁੱਲ ਰਹਿੰਦੇ ਹੈਗੇ ਆ। ਤੇ ਦੱਸਣਾ ਚਾਹਾਂਗੇ ਜਿਹੜੀ ਫਲਾਹੀ ਦੀ ਲੱਕੜ ਪੁਰਾਣੇ ਸਮੇਂ 'ਚ ਬਹੁਤ ਮਸ਼ਹੂਰ ਸੀ। ਇਹਦੀ ਦਾਤਨ ਵੀ ਜਿਵੇਂ ਇੱਥੇ ਗੁਰੂ ਪਾਤਸ਼ਾਹ ਨੇ ਦਾਤਨ ਕੀਤੀ ਹੈ, ਉਸ ਤਰ੍ਹਾਂ ਦਾਤਨ ਬਹੁਤ ਲੋਕ ਪੁਰਾਣੇ ਸਮੇਂ 'ਚ ਕਰਦੇ ਸੀਗੇ। ਤੇ ਇਹਦੇ ਗੱਡਿਆਂ ਦੇ ਪਹੀਏ ਹੋ ਗਏ, ਸਾਡੇ ਕੋਹਲੂ ਹੋ ਗਏ, ਲੱਕੜ ਸਾਡੀ ਇਹਦੇ ਮਤਲਬ ਕਹਿਣ ਦਾ ਬਣਦੇ ਸੀਗੇ। ਬਾਕੀ ਸਾਡਾ ਫਰਨੀਚਰ ਵੀ ਲੋਕ ਇੱਥੇ ਪਰਛੱਤੀਆਂ 'ਚ ਰੱਖ ਲੈਂਦੇ ਸੀ ਪਹਿਲਾਂ ਇਹਨੂੰ ਫਲਾਹੀ ਦੀ ਲੱਕੜ ਨੂੰ, ਤਾਂ ਜਦੋਂ ਲੋੜ ਪੈਂਦੀ ਸੀ ਗਲਦੀ ਨਹੀਂ ਸੀ, ਮਤਲਬ ਉਦੋਂ ਇਹ ਕੱਢ ਕੇ ਆਪਣੀ ਪਾ ਲੈਂਦੇ ਸੀਗੇ। ਬਾਕੀ ਇੱਕ ਫਲਾਹੀ ਦੀ ਇੱਕ ਬਹੁਤ ਹੋਰ ਮਸ਼ਹੂਰ ਗੱਲ ਆ, ਅੰਮ੍ਰਿਤਸਰ ਦੇ ਵਿੱਚ ਅੰਮ੍ਰਿਤਸਰੀ ਗੰਮ ਵੀ ਬੋਲਦੇ ਇਹਨੂੰ ਦਰਖਤ ਨੂੰ, ਕਿਉਂਕਿ ਜਿਹੜੀ ਗੂੰਦ ਹੈਗੀ ਆ ਉਹ ਸਾਡੇ ਜਦੋਂ ਜਣੇਪੇ ਤੋਂ ਬਾਅਦ ਪੰਜੀਰੀ 'ਚ ਪੈਂਦੀ ਹੈ ਗੂੰਦ, ਉਹ ਜਿਹੜੀ ਲੋਅਰ ਬੈਕ ਪੇਨ ਕਿਸੇ ਦੀ ਹੋ ਜੇ, ਦਰਦ ਹੁੰਦਾ ਲੋਅਰ ਬੈਕ ਪੇਨ ਦਾ, ਪੁਰਾਣਾ ਕੋਈ ਦਰਦ ਆ, ਇਹ ਫਲਾਹੀ ਦੀ ਜਿਹੜੀ ਆਪਾਂ ਮਤਲਬ ਕਹਿੰਦਾ ਜੇ ਉਹ ਆਪਾਂ ਯੂਜ਼ ਕਰਾਂਗੇ ਇਹਨੂੰ, ਇਹਦੀ ਗੂੰਦ ਨੂੰ, ਤਾਂ ਉਹ ਲਾਹੇਵੰਦ ਹੋਊਗੀ। ਤੇ ਬਾਕੀ ਜਿਹੜਾ ਫਲਾਹੀ ਪੰਜਾਬ ਦਾ ਪੁਰਾਤਨ ਰੁੱਖ ਆ, ਸਾਨੂੰ ਪਤਾ ਹੈਗਾ ਜਿਹੜੀ ਸਾਡੀ ਰਾਉਂਡ ਗਲਾਸ ਫਾਊਂਡੇਸ਼ਨ ਰੁੱਖਾਂ 'ਤੇ ਕੰਮ ਕਰਦੀ ਆਉਂਦੀ ਆ। ਤਾਂ ਇਹ ਜਿਹੜੇ ਫਲਾਹੀ ਦੇ ਰੁੱਖ ਸਾਡੇ ਦੇਖੋ, ਇੱਕ ਹੋਰ ਜਾਣਨਾ ਪੈਣਾ ਵੀ ਪਾਕਿਸਤਾਨ, ਅਫਗਾਨਿਸਤਾਨ ਤੇ ਪੰਜਾਬ ਜਿਹੜਾ ਸਾਡਾ ਪੰਜਾਬ ਆ, ਇਸੇ ਵਿੱਚ ਇੱਥੇ ਪਾਈਆਂ ਜਾਂਦੀਆਂ ਫਲਾਹੀਆਂ। ਤਾਂ ਸਾਨੂੰ ਨਾ ਤਾਂ ਕਿਤੋਂ ਸੀਡ ਹੋਰ ਮਿਲਦਾ, ਤਾਂ ਬੀਜ ਇੱਥੋਂ ਹੀ ਮਿਲਦਾ ਪੰਜਾਬ 'ਚੋਂ ਹੀ, ਜਾਂ ਪਾਕਿਸਤਾਨ ਜਾਂ ਆਪਣੇ ਪੰਜਾਬ 'ਚ ਮਿਲਦਾ। ਤਾਂ ਅਸੀਂ ਜਿਹੜਾ ਸਾਡਾ ਬੀਜ ਜਿਹੜਾ ਇਕੱਠਾ ਕਰਦੇ ਪੰਜਾਬ ਦੇ ਜਿੱਥੇ ਫਲਾਹੀਆਂ ਮੌਜੂਦ, ਉੱਥੋਂ ਅਸੀਂ ਇਕੱਠਾ ਕਰਦੇ ਹਾਂ ਬੀਜ ਨੂੰ। ਤੇ ਇਕੱਠਾ ਕਰਕੇ ਇਸ ਸਮੇਂ ਸਾਡੀ ਨਰਸਰੀ 'ਚ ਫਲਾਹੀ ਦੇ ਰੁੱਖ ਮੌਜੂਦ ਆ। ਤਾਂ ਕਿਉਂਕਿ ਸਾਡੇ ਗੁਰੂ ਪਾਤਸ਼ਾਹ ਨੇ, ਪਹਿਲੇ ਪਾਤਸ਼ਾਹ ਨੇ ਜਿਹੜੇ ਗੁਰੂ ਘਰ ਖੜ੍ਹੇ ਆਪਾਂ, ਇੰਨਾ ਇਹ ਇਤਿਹਾਸਿਕ ਰੁੱਖ ਹੈਗੇ ਆ, ਮਤਲਬ ਕਿ ਪੰਜਾਬ ਦੇ ਵਿਰਾਸਤੀ ਰੁੱਖ ਆ। ਮਤਲਬ ਸਾਨੂੰ ਇਹ ਬਿਲਕੁਲ ਕਲੀਅਰ ਹੁੰਦਾ ਵੀ ਸਾਡੇ ਕੋਲ ਇੰਨੀਆਂ ਪੰਜਾਬ ਦੀਆਂ ਪੁਰਾਣੀਆਂ ਪੁਰਾਣੀਆਂ ਫਲਾਹੀਆਂ ਜੇ ਖੜ੍ਹੀਆਂ ਹੈਗੀਆਂ ਗੁਰੂ ਘਰਾਂ 'ਚ ਮੌਜੂਦ ਆ, ਸਾਡੇ ਇਹ ਵਿਰਾਸਤੀ ਰੁੱਖ ਆ। ਸਾਡਾ ਦੁਖਦਾਈ ਗੱਲ ਇਹ ਵੀ ਅਸੀਂ ਇਹਨਾਂ ਨੂੰ ਭੁੱਲ ਚੁੱਕੇ ਹਾਂ, ਮਤਲਬ ਸਾਡੇ ਵਿਰਸੇ 'ਚੋਂ ਅਸੀਂ ਕੱਢ ਚੁੱਕੇ ਹਾਂ।
ਤਾਂ ਫਿਰ ਸਾਡੀ ਲੋੜ ਇਹ ਸਾਡੀ ਹੈਗੀ ਆ ਵੀ ਇਹ ਸਾਨੂੰ ਇਹ ਵਾਪਸ ਲਿਆਉਣੇ ਪੈਣੇ ਸਾਰੀਆਂ ਫਲਾਈਆਂ, ਕਿਉਂਕਿ ਪੁਰਾਣੇ ਸਮੇਂ 'ਚ ਪੀਂਘਾਂ ਵੀ ਜਿਹੜੇ ਘਰਾਂ 'ਚ ਵੀ ਲੱਗੀਆਂ ਹੁੰਦੀਆਂ ਸੀ ਫਲਾਈਆਂ। ਲੋਕ ਬੱਚੇ ਜਿਹੜੇ ਸਾਡੀਆਂ ਕੁੜੀਆਂ ਹੁੰਦੀਆਂ ਸੀਗੀਆਂ, ਉਹ ਪੀਂਘਾਂ ਝੂਟਦੀਆਂ ਸੀ, ਇੰਨੀ ਸੰਘਣੀ ਛਾਂ ਹੁੰਦੀ। ਹੁਣ ਦੇਖੋ ਸੰਘਣੀ ਛਾਂ ਇੱਥੇ ਮਤਲਬ। ਤਾਂ ਇਸ ਲਈ ਬੇਨਤੀਆਂ ਸਾਰੇ ਪ੍ਰਵਾਨ ਕਰਿਓ, ਜਿਸ ਤਰ੍ਹਾਂ ਸਾਡੇ ਗੁਰੂ ਘਰਾਂ 'ਚ ਫਲਾਈਆਂ ਹੁਣ ਜਿਵੇਂ ਮੌਜੂਦ ਹੈਗੀਆਂ, ਉਹਨਾਂ ਤੋਂ ਸੇਧ ਲੈ ਕੇ ਆਪਾਂ ਸਾਡੇ ਕੋਲੇ ਫਲਾਈਆਂ ਦੇ ਰੁੱਖ ਮੌਜੂਦ ਆ, ਤੁਸੀਂ ਆਪਣੇ ਸੜਕਾਂ ਦੇ ਕੰਢੇ, ਆਪਣੇ ਖੇਤਾਂ ਵਿੱਚ ਗੁਰੂ ਪਾਤਸ਼ਾਹ ਦੇ ਨਾਮ ਤੇ ਫਲਾਈਆਂ ਨੂੰ ਲਾਓ, ਤਾਂ ਕਿ ਸਾਡਾ ਜਿਹੜਾ ਜਰਮ ਪਲਾਜ਼ਮ ਵੀ ਅੱਗੇ ਮੇਨਟੇਨ ਰਹੇ ਤੇ ਲੋਕ ਫਲਾਹੀ ਨੂੰ ਦੁਬਾਰਾ ਫੇਰ ਇੱਕ ਵਾਰ ਜਾਣਨਾ ਸ਼ੁਰੂ ਕਰਨ। ਧੰਨਵਾਦ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।